ਓ
ਚੱਕਿਆ ਚਕਾਇਆ ਕਿਹੜੀ ਸੱਸ ਦਾ ਸਿਖਾਇਆ, ਚੱਕਿਆ ਚਕਾਇਆ ਕਿਹੜੀ ਸੱਸ ਦਾ ਸਿਖਾਇਆ, ਲੈਣ ਆ ਗਿਆ ਤੀਆਂ ਦੇ ਵਿੱਚ ਮੈਨੂੰ, ਵੇ ਚਾਰ ਦਿਨ ਹੋਰ ਛੱਡ ਜਾ, ਜ਼ੋਰ ਲਾਉਂਦੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਲੱਗਦਾ ਨਾ ਚਿੱਤ ਬਿੱਲੋ ਸੱਜਰੇ ਵਿਆਹੇ ਦਾ, ਲੱਗਦਾ ਨਾ ਚਿੱਤ ਬਿੱਲੋ ਸੱਜਰੇ ਵਿਆਹੇ ਦਾ, ਆਵੇ ਵੱਡ ਵੱਡ ਕੱਲੇ ਨੂੰ ਚਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ, ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ।
ਪੇਕਿਆਂ ਦੇ ਪਿੰਡ ਤੀਆਂ ਵੇਖਣੇ ਨੂੰ ਆਈਦਾ, ਮੈਂ ਕੀ ਸਮਝਾਵਾਂ ਤੈਨੂੰ ਆਪ ਹੀ ਕੀ ਚਾਹੀਦਾ। ਦੂਜੇ ਦਿਨ ਪਿੱਛੋਂ ਮੇਰੇ ਆ ਗਿਆ ਮਗਰ ਵੇ, ਦੂਜੇ ਦਿਨ ਪਿੱਛੋਂ ਮੇਰੇ ਆ ਗਿਆ ਮਗਰ, ਕੀ ਡਰਾਉਂਦੀਆਂ ਹਵੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ, ਜ਼ੋਰ ਲਾਉਂਦੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਘੜੀ ਮੁੜੀ ਚੇਤੇ ਆਉਂਦੀ ਉਹੀ ਗੱਲ ਬਾਤ ਨੀ, ਕੱਟ ਕੇ ਤੂੰ ਆਈ ਜਿਹੜੀ ਪਹਿਲੀ ਇੱਕ ਰਾਤ ਨੀ।
ਕਿਹੜੀ?
ਇੱਕੋ ਇੱਕ ਗੱਲ ਤੈਨੂੰ ਨਾਲ ਲੈ ਕੇ ਜਾਣਾ, ਇੱਕੋ ਇੱਕ ਗੱਲ ਤੈਨੂੰ ਨਾਲ ਲੈ ਕੇ ਜਾਣਾ, ਚਾਰ ਦਿਨ ਇਹ ਜਵਾਨੀ ਦਾ ਨਜ਼ਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ, ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ।
ਕਰ ਹਿੰਮ ਜਾਈ ਵੇ ਤੀਆਂ ਦੇ ਤਿਉਹਾਰ ਕਿੱਥੋਂ ਲੈਣ ਮੈਨੂੰ ਆਈ ਵੇ, ਰੱਖ ਲਾ ਤੂੰ ਮਾਣ ਇਹਨਾਂ ਕੁੜੀਆਂ ਕੁਵਾਰੀਆਂ ਦਾ, ਰੱਖ ਲਾ ਤੂੰ ਮਾਣ ਇਹਨਾਂ ਕੁੜੀਆਂ ਕੁਵਾਰੀਆਂ, ਰੋਂਦੀਆਂ ਬਾਹਾਂ ਚ ਲੈ ਕੇ ਮੈਨੂੰ, ਵੇ ਚਾਰ ਦਿਨ ਹੋਰ ਛੱਡ ਜਾ, ਜ਼ੋਰ ਲਾਉਂਦੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਬੇਬੇ ਕੋਲੋਂ ਪੁੱਛ ਛੇਤੀ ਹੋ ਜਾ ਤੂੰ ਤਿਆਰ ਨੀ, ਵਿਆਹ ਦੇ ਪਿੱਛੋਂ ਪੇਕੀ ਛੱਡੇ ਕਿਹੜਾ ਸੋਹਣੀ ਨਾਰ ਨੀ।
ਨਾ ਨਾ।
ਜੀਤ ਭਾਗ ਸਾਰ ਵਾਲਾ ਆਇਆ ਤੈਨੂੰ ਲੈਣ, ਜੀਤ ਭਾਗ ਸਾਰ ਵਾਲਾ ਆਇਆ ਤੈਨੂੰ ਲੈਣ, ਨਾਲ ਆਇਆ ਹੀਰਾ ਯਾਰ ਪਿਆਰਾ, ਜੇ ਐਡਾ ਡੇਰਾ ਹੁੰਦਾ ਬੱਲੀਏ, ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ।
ਚੱਕਿਆ ਚਕਾਇਆ ਕਿਹੜੀ ਸੱਸ ਦਾ ਸਿਖਾਇਆ, ਕਹਿਣ ਆ ਗਿਆ ਤੀਆਂ ਦੇ ਵਿੱਚ ਮੈਨੂੰ, ਵੇ ਚਾਰ ਦਿਨ ਹੋਰ ਛੱਡ ਜਾ, ਜ਼ੋਰ ਲਾਉਂਦੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਉਹ ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ।
ਜ਼ੋਰ ਲਾਉਂਦੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ।
ਲੀਆਂ ਸਹੇਲੀਆਂ ਤੈਨੂੰ, ਵੇ ਚਾਰ ਦਿਨ ਹੋਰ ਛੱਡ ਜਾ।
ਉਹ ਰਹਿੰਦਾ ਪੰਜ ਸਾਲ ਹੋਰ ਨਾ ਕੁਵਾਰਾ, ਜੇ ਐਡਾ ਡੇਰਾ ਹੁੰਦਾ ਬੱਲੀਏ।